ਬਲਵੰਤ ਗਾਰਗੀ ਜੀ ਦੀ ਕਹਾਣੀ ਕੜਾਕਾ ਸਿੰਘ। ਕੜਾਕਾ ਸਿੰਘ ਨੂੰ ਪਹਿਲੇ ਪਹਿਲ ਸਿਰਫ਼ ਭੰਗ ਘੋਟਣ ਦਾ ਸ਼ੌਕ ਸੀ। ਨਿਹੰਗਾਂ ਦੇ ਡੇਰੇ ਵਿੱਚ ਟੱਲਾਂ ਵਾਲੇ ਘੋਟਣੇ ਨਾਲ ਉਹ ਚਾਰ-ਚਾਰ ਘੰਟੇ ਭੰਗ ਘੋਟਦਾ। ਵਿੱਚ ਬਦਾਮਾਂ ਦੀਆਂ ਗਿਰੀਆਂ, ਕੇਸਰ ਦੀਆਂ ਤੁਰੀਆਂ, ਧਨੀਏ ਦੀਆਂ ਪੱਤੀਆਂ ਤੇ ਖਰਬੂਜੇ ਦੇ ਬੀਅ ਤੇ ਲਾਚੀਆਂ ਵੀ ਰਗੜ ਛੱਡਦਾ। ਬਰੀਕ ਮਲਮਲ ਦੇ ਪੋਣੇ ਨਾਲ ਪੁਣਦਾ, ਨਿਹੰਗਾਂ ਦੇ ਟੋਲੇ ਨੂੰ ਪਿਆਉਣ ਲੱਗਿਆ। ਜਦ ਕੋਈ ਸੂਰਮਾ ਉਸ ਨੂੰ ਅੰਮ੍ਰਿਤ ਦਾ ਘੁੱਟ ਛਕਣ ਲਈ ਆਖਦਾ ਤਾਂ ਉਹ ਕਹਿੰਦਾ, "ਨਹੀਂ ਨਿਹੰਗ ਸਿੰਘ ਜੀ, ਮੈਂ ਨਹੀਂ ਪੀਣਾ।" "ਓਏ, ਅੰਮ੍ਰਿਤ ਨੂੰ ਨੰਨਾ ਫੇਰਦਾ ਏਂ, ਲੜੇਂਗਾ ਕਿਵੇਂ? ਦੋ ਘੁੱਟਾਂ ਪੀ ਕੇ ਦੇਖ, ਸੁਰਗਪੁਰੀ ਦੇ ਝੂਟੇ ਨਾ ਆ ਜਾਣ।" ਦੋ ਘੁੱਟਾਂ, ਫਿਰ ਚਾਰ ਘੁੱਟਾਂ, ਛੇਕੜ ਬਾਟੇ ਦੇ ਬਾਟੇ ਚਾੜ੍ਹਨ ਲੱਗ ਪਿਆ। ਸੁੱਖਾ ਪੀ ਕੇ ਉਹ ਵੱਡਾ ਸਾਰਾ ਡਕਾਰ ਲੈਂਦਾ ਤੇ ਆਖਦਾ, "ਗੁਰੂ ਦਾ ਸਿੰਘ ਹੁਣ ਕੁਝ ਚਿਰ ਲਈ ਸੁਰਗਪੁਰੀ ਚੱਲਿਆ ਏ।" ਉਹ ਪਤਲਾ ਸੁੱਕਿਆ ਜਿਹਾ ਤਾਂ ਸੀ, ਪਰ ਛੋਟੇ ਹੁੰਦਿਆਂ ਇੱਕ ਵਾਰੀ ਗੇਡੀਆਂ ਖੇਡਦੇ ਕੀਚਰ ਲੁਹਾਰ ਨੇ ਰੋਂਦ ਮਾਰੀ ਤਾਂ ਕੜਾਕਾ ਸਿੰਘ ਨੇ ਖਿੱਚ ਕੇ ਜੋ ਚੰਬ ਮਾਰੀ, ਪੰਜੇ ਉਂਗਲਾਂ ਖੜੋ ਗਈਆਂ। ਮੁੰਡੇ ਆਖਣ ਲੱਗੇ, "ਧੰਨੋ ਦੇ ਮੁੰਡੇ ਨੇ ਕੜਾਕੇ ਕੱਢ ਦਿੱਤੇ।" ਇਸ ਪਿੱਛੋਂ ਉਸ ਦਾ ਨਾਂ ਕੜਾਕਾ ਸਿੰਘ ਪੈ ਗਿਆ। ਕੜਾਕਾ ਸਿੰਘ ਦੇ ਬਾਪੂ ਨੂੰ ਮਰਿਆਂ ਚਿਰ ਹੋ ਗਿਆ ਸੀ। ਮਾਂ ਦੇ ਮਰਨ ਪਿੱਛੋਂ ਕੜਾਕਾ ਸਿੰਘ ਹੋਰ ਵੀ ਆਜ਼ਾਦ ਹੋ ਗਿਆ। ਜਿਹੜਾ ਕੱਸਿਆ ਬੋਦਾ ਤਾਰ ਉਸ ਨੂੰ ਘਰ ਨਾਲ ਜੋੜੀ ਰੱਖਦੀ ਸੀ, ਉਹ ਵੀ ਟੁੱਟ ਗਈ। ਹੁਣ ਉਹ ਕਈ ਵਾਰ ਗੁਰਦੁਆਰੇ ਹੀ ਸੌਂ ਜਾਂਦਾ। ਕਦੇ-ਕਦੇ ਨਿਹੰਗਾਂ ਦਾ ਉਤਾਰਾ ਹੁੰਦਾ ਤਾਂ ਸਾਰੀ-ਸਾਰੀ ਰਾਤ ਕੂੰਡੇ ਵਿੱਚ ਟੱਲਾਂ ਵਾਲਾ ਘੋਟਣਾ ਖੜਕਦਾ। ਇੱਕ ਦਿਨ ਗੁਰਦੁਆਰੇ ਨਿਹੰਗ ਸਿੰਘਾਂ ਦੀਆਂ ਫੌਜਾਂ ਆਈਆਂ। ਉਹਨਾਂ ਦੇ ਸਰਦਾਰ ਦੀ ਟੋਏ ਵਾਲੀ ਅੱਖ ਹੋਣ ਕਰਕੇ ਉਸ ਦਾ ਨਾਂ ਲੱਖ ਨੇਤਰਾ ਸਿੰਘ ਸੀ। ਉਸ ਕੜਾਕਾ ਸਿੰਘ ਦੇ ਸੁੱਖੇ ਰਗੜਨ ਉੱਤੇ ਖੁਸ਼ ਹੋ ਕੇ ਉਸ ਨੂੰ ਮੁਰੀਦੀ ਦੇਗ ਛਕਾਈ ਤੇ ਪੀਲਾ ਦੁਮਾਲਾ ਤੇ ਸੀਸ ਕੜਾ ਦੇ ਕੇ ਆਖਿਆ, "ਤੂੰ ਅੱਜ ਸਾਡਾ ਚਿੱਤ ਖੁਸ਼ ਕਰ ਦਿੱਤਾ ਏ। ਲੈ, ਅੱਜ ਤੋਂ ਤੂੰ ਇਸ ਪਾਸੇ ਦਾ ਗਿਰਦੌਰ, ਤੈਨੂੰ ਰੋਕਣ ਆਲਾ ਕੋਈ ਨਹੀਂ। ਸਾਡੇ ਬਚਨ ਬਿਲਾਸ ਯਾਦ ਰੱਖੀਂ, ਵਾਹਿਗੁਰੂ ਭਲਾ ਕਰੂ।" ਇਹ ਆਖ ਲੱਖ ਨੇਤਰਾ ਸਿੰਘ ਨੇ ਗੱਜ ਕੇ ਜੈਕਾਰਾ ਛੱਡਿਆ। ਜਦੋਂ ਫੌਜਾਂ ਉੱਠ ਗਈਆਂ ਤਾਂ ਕੜਾਕਾ ਸਿੰਘ ਪੂਰੀ ਤਰ੍ਹਾਂ ਨਿਹੰਗ ਸਿੰਘ ਸਜ ਗਿਆ। ਚਿੱਟੇ ਛਿੰਬਾਂ ਵਾਲੀ ਟਹਿਰ ਉੱਤੇ ਚੜ੍ਹਿਆ ਜਾਂਦਾ ਕੜਾਕਾ ਸਿੰਘ ਪਿੰਡ ਦੀ ਗਰਦੌਰੀ ਲਈ ਨਿਕਲਿਆ ਤਾਂ ਸਭਨਾਂ ਆਖਿਆ, "ਵਾਹ ਭਾਈ ਵਾਹ, ਨਹੀਂ ਰੀਸਾਂ ਕੜਾਕਾ ਸਿਉਂ ਦੀਆਂ।" ਇੱਕ ਦਿਨ ਉਸ ਨੇਜਾ ਤਾਣ ਕੇ ਆਖਿਆ, "ਅਸੀਂ ਚੜ੍ਹਾਈ 'ਤੇ ਚੱਲੇ ਆਂ, ਦੱਖਣ 'ਚ ਤੁਰਕੜੇ ਆ ਪਏ ਨੇ, ਛੇਤੀ ਮੁੜਾਂਗੇ।" ਇਹ ਆਖ ਉਹ ਪਿੰਡੋਂ ਚਲਾ ਗਿਆ ਤੇ ਅੱਠ ਸਾਲ ਨਾ ਮੁੜਿਆ। ਕਈਆਂ ਸਾਲਾਂ ਪਿੱਛੋਂ ਜਦੋਂ ਉਹ ਮੁੜਿਆ ਤਾਂ ਸੁੱਖਾ ਬਹੁਤਾ ਪੀਣ ਕਰਕੇ ਅੱਖਾਂ ਤੇ ਗੱਲ੍ਹਾਂ ਅੰਦਰ ਨੂੰ ਵੜੀਆਂ ਹੋਈਆਂ। ਦੁਮਾਲਾ, ਕਮਰਕੱਸਾ ਤੇ ਹੋਰ ਪੌਸ਼ਣ ਮੀਂਹਾਂ ਤੇ ਧੁੱਪਾਂ ਨਾਲ ਛੰਡੇ ਤੇ ਫਿੱਟੇ ਹੋਏ ਸਨ ਤੇ ਭੂਸਲੀ ਦਾੜ੍ਹੀ ਇਉਂ ਸੀ ਜਿਵੇਂ ਮੇਥੇ ਦੇ ਪੱਤਿਆਂ ਨੂੰ ਸੋਕਾ ਮਾਰ ਗਿਆ ਹੋਵੇ। ਉਸ ਦੀ ਟੈਰ ਵੀ ਕਿਤੇ ਰਾਹ ਵਿੱਚ ਹੀ ਮਰ ਗਈ ਸੀ। ਸ਼ਾਇਦ ਰਾਹ ਵਿੱਚ ਕਿਤੇ ਕਿਸੇ ਨਾਲ ਲੜ ਪਿਆ ਸੀ, ਕਿਉਂ ਜੋ ਉਸ ਦੀ ਖੱਬੀ ਅੱਖ ਹੇਠ ਡੂੰਘਾ ਵੈਂਗਣੀ ਖੋਬਾ ਸੀ, ਜਿਵੇਂ ਕਿਸੇ ਕਾਤੀ ਮਾਰੀ ਹੋਵੇ। ਇਸ ਨਾਲ ਖੱਬੀ ਅੱਖ ਅੱਧ ਮੀਚੀ ਜਿਹੀ ਰਹਿੰਦੀ ਸੀ, ਪਰ ਸੱਜੀ ਅੱਖ ਗੇਰੂ ਵਾਂਗ ਲਾਲ ਸੀ। ਗੁੱਸੇ ਵਿੱਚ ਇਹੋ ਅੱਖ ਅੰਗਾਰ ਵਾਂਗ ਮਘਣ ਲੱਗਦੀ ਤੇ ਉਸ ਦੀ ਸੂਰਤ ਅਜੀਬ ਭਿਅੰਕਰ ਰੂਪ ਧਾਰ ਲੈਂਦੀ।
ਹੁਣ ਉਹ ਪਿੰਡ ਵਿੱਚ ਹੀ ਫਿਰਦਾ ਤੇ ਗੁਰਦੁਆਰੇ ਵਿੱਚ ਅੰਨ੍ਹੇ ਭਾਈ ਕੋਲ ਹੀ ਸੌਂ ਰਹਿੰਦਾ। ਉਹ ਬੜੇ ਦਾਅਵੇ ਨਾਲ ਆਖਦਾ, "ਜਦ ਤੀਕ ਫੌਜਾਂ ਪਿੰਡ 'ਚ ਨੇ, ਕੋਈ ਅੱਖ ਪੱਟ ਕੇ ਨਹੀਂ ਦੇਖ ਸਕਦਾ। ਤੁਰਕੜਿਆਂ ਦੇ ਪਦੀੜ ਪਾ ਦਈਏ ਜੇ ਝਾਕ ਵੀ ਜਾਣ। ਕਿਤੇ ਅੱਗ ਲੱਗ ਜਾਏ, ਚੋਰੀ ਹੋ ਜਾਏ, ਸੰਨ੍ਹ ਲੱਗ ਜਾਏ, ਕੜਾਕਾ ਸਿੰਘ ਢਾਲ, ਤਲਵਾਰ ਤੇ ਨੇਜਾ ਫੜ ਤਿਆਰ-ਬਰ-ਤਿਆਰ ਉੱਥੇ ਪੁੱਜ ਜਾਂਦਾ। ਜਦੋਂ ਗੁਰਦੁਆਰੇ ਦਾ ਅੰਨ੍ਹਾ ਭਾਈ ਮਰ ਗਿਆ ਤਾਂ ਕੜਾਕਾ ਸਿੰਘ ਨੇ ਉਸ ਦੀ ਥਾਂ ਸਾਂਭ ਲਈ। ਰੁੱਤਾਂ ਆਈਆਂ ਤੇ ਚਲੀਆਂ ਗਈਆਂ। ਸਿਆਲ ਆਏ, ਲੰਘ ਗਏ। ਕੜਾਕਾ ਸਿੰਘ ਇਸੇ ਗੁਰਦੁਆਰੇ ਵਿੱਚ ਰਿਹਾ। ਨਵੇਂ ਜਵਾਕ-ਜੁੱਲੇ ਉਸ ਨੂੰ ਸੁਖਮਣੀ ਸਾਹਿਬ ਦਾ ਪਾਠ ਕਰਦੇ ਸੁਣਦਿਆਂ ਹੀ ਜਵਾਨ ਹੋਏ। ਉਹ ਵਿਆਹੇ ਪਰਨਾਏ ਗਏ, ਧੀਆਂ-ਪੁੱਤਾਂ ਵਾਲੇ ਹੋ ਗਏ। ਕੜਾਕਾ ਸਿੰਘ ਖੂਹ ਦੇ ਲਾਗੇ ਬੁੱਢੇ ਜੰਡ ਵਾਂਗ ਉੱਥੇ ਦਾ ਉੱਥੇ। ਜੋ ਕੁਝ ਚੜ੍ਹਾਵਾ ਚੜ੍ਹਦਾ, ਉਸ ਦਾ ਸੁੱਖਾ ਆ ਜਾਂਦਾ, ਫੀਮ ਆ ਜਾਂਦੀ ਤੇ ਸੁੱਖੇ ਵਿੱਚ ਪੈਣ ਵਾਲੀਆਂ ਨਿਆਮਤਾਂ ਆ ਜਾਂਦੀਆਂ। ਜੇ ਫੁਲਕਾਰੀ, ਸਲਾਰੀ ਜਾਂ ਰੁਮਾਲੇ ਚੜ੍ਹਦੇ, ਉਹਨਾਂ ਦਾ ਵੀ ਉਹ ਲੱਛੂ ਬਜਾਜ ਦੀ ਹੱਟੀ ਉੱਤੇ ਦੁਆਰਾ ਜਗਨੇ ਠੇਕੇਦਾਰ ਕੋਲੋਂ ਮਾਵਾ ਲੈ ਆਉਂਦਾ। ਗੁਰਦੁਆਰੇ ਦੀਆਂ ਕੰਧਾਂ ਭੁਰ ਗਈਆਂ ਸਨ। ਕੜਾਕਾ ਸਿੰਘ ਦੇ ਦੰਦ ਕਿਰ ਗਏ ਸਨ। ਜਦ ਉਹ ਹੱਸਦਾ, ਉਸ ਦਾ ਬੋੜਾ ਮੂੰਹ ਖੁੱਤੀ ਵਾਂਗ ਖੁੱਲ੍ਹ ਜਾਂਦਾ। ਜੇ ਪਾਠ ਕਰਦਾ ਤਾਂ ਆਵਾਜ਼ ਇਉਂ ਹੁੰਦੀ ਜਿਉਂ ਅੱਧ ਚਿੱਥੇ ਚੌਲ। ਉਹਦੇ ਮੂੰਹੋਂ ਸ਼ਬਦ ਤਾਂ ਪਹਿਲਾਂ ਵੀ ਸਾਫ਼ ਸੁਣਾਈ ਨਹੀਂ ਸੁਣਦੇ ਸਨ, ਹੁਣ ਹੋਰ ਵੀ ਅਧੂਰੇ, ਮੱਧਮ, ਬਿਨ ਪਛਾਤੇ ਜਾਪਦੇ ਸਨ। ਬੱਸ ਉਸ ਦੀ ਰੂੰ-ਰੂੰ ਤੋਂ ਪਤਾ ਲੱਗਦਾ ਸੀ ਕਿ ਗੁਰਦੁਆਰੇ ਵਿੱਚ ਪਾਠ ਹੋ ਰਿਹਾ ਹੈ। ਜਦੋਂ ਕੋਈ ਸ਼ਰਧਾਲੂ ਆਉਂਦਾ ਤਾਂ ਉਹ ਬਿੜਕ ਸੁਣ ਕੇ ਪੁੱਛਦਾ, "ਕੀ ਲਿਆਂਦਾ?" ਸ਼ਰਧਾਲੂ ਆਖਦਾ, "ਨਿਹੰਗ ਸਿੰਘ ਜੀ, ਰੁਮਾਲਾ ਚਾੜ੍ਹਨ ਆਇਆਂ, ਅੱਜ ਮੇਰੀ ਨੌਕਰੀ ਲੱਗੀ ਐ, ਮੈਂ ਇਹ ਸੁੱਖ ਸੁੱਖੀ ਸੀ। ਜਿਹੜਾ ਆਉਂਦਾ ਏ, ਬੱਸ ਰੁਮਾਲਾ ਈ ਲਿਆਉਂਦਾ ਏ। ਮਲੰਗਾਂ ਦਾ ਪਿੰਡ ਐ, ਇਹ ਨਹੀਂ ਪਈ ਸਾਨੂੰ ਕੋਈ ਸਮੁੰਦਰ ਦੀ ਘੋਟੀ ਛਕਾ ਦੇਣ ਜਾਂ ਸੁਰਗਾਂ ਦੀ ਬੂਟੀ ਲੈ ਆਉਣ।" ਆਏ ਦਿਨ ਪਿੰਡ ਵਿੱਚ ਕੋਈ ਨਾ ਕੋਈ ਵਾਰਦਾਤ ਹੋਈ ਰਹਿੰਦੀ। ਸ਼ਹਿਰਾਂ ਵਿੱਚ ਕੋਈ ਕੁੜੀ ਕਿਸੇ ਨਾਲ ਨਿਕਲ ਜਾਏ ਤਾਂ ਇਸ ਗੱਲ ਦੀ ਇਸ ਤੋਂ ਵੱਧ ਮਹੱਤਤਾ ਨਹੀਂ ਕਿ ਇੱਕ ਚਿੜੀ ਇੱਕ ਰੁੱਖ ਤੋਂ ਉੱਡ ਕੇ ਦੂਜੇ ਰੁੱਖ ਉੱਤੇ ਜਾ ਬੈਠੀ, ਪਰ ਪਿੰਡ ਵਿੱਚ ਕੁੜੀ ਦਾ ਨਿਕਲ ਜਾਣਾ ਇਸੇ ਤਰ੍ਹਾਂ ਹੈ ਜਿਵੇਂ ਕਿਸਾਨ ਦੇ ਖੇਤ ਨੂੰ ਟਿੱਡੇ ਚੱਟ ਜਾਣ ਜਾਂ ਸ਼ਾਹ ਦੀ ਪੇਟੀ ਵਿੱਚੋਂ ਥੈਲੀ ਉੱਡ ਜਾਏ। ਜਦੋਂ ਇੰਦਰ ਸਿੰਘ ਜੱਟ ਦੀ ਕੁੜੀ ਰਤਨੀ ਨਾਈਆਂ ਦੇ ਮੁੰਡੇ ਨਾਲ ਨਿਕਲ ਗਈ ਤਾਂ ਸਾਰੇ ਪਿੰਡ ਵਿੱਚ ਇਹ ਖ਼ਬਰ ਅੱਗ ਵਾਂਗ ਫੈਲ ਗਈ। ਤਰਕਾਲੀਂ ਰਤਨੀ ਚੋਣੇ ਵੱਲ ਗਈ ਸੀ, ਬੱਸ ਫਿਰ ਨਾ ਮੁੜੀ। ਭੱਠੀ ਤਪਾਉਣ ਵਾਲੀ ਬੁੱਗੀ ਨੇ ਨਾਈਆਂ ਦੇ ਮੁੰਡੇ ਪਤੀਏ ਨੂੰ ਦੂਜੀ ਗਲੀ ਵਿੱਚ ਜਾਂਦੇ ਦੇਖਿਆ ਸੀ। ਪਤੀਏ ਤੇ ਰਤਨੀ ਦੇ ਇਸ਼ਕ-ਮੁਸ਼ਕ ਦੀ ਖ਼ਬਰ ਕੁਝ ਚਿਰ ਤੋਂ ਉੱਡਦੀ ਰਹੀ ਸੀ। ਪਤੀਆ ਫ਼ੌਜ ਵਿੱਚ ਲੈਸ ਸੀ। ਮਹੀਨੇ ਦੀ ਛੁੱਟੀ ਮੁੜਿਆ ਸੀ। ਬਾਹਰ ਜਾ ਕੇ ਭਾਵੇਂ ਉਸ ਨੇ ਵਰਦੀ ਪੇਟੀ ਕੱਸ ਲਈ ਸੀ, ਪਰ ਪਿੰਡ ਵਿੱਚ ਉਹ ਨਾਈਆਂ ਦਾ ਮੁੰਡਾ ਹੀ ਅਖਵਾਉਂਦਾ ਸੀ। ਪਿੰਡੋਂ ਵਰਦੀ ਪਾ ਕੇ ਨਹੀਂ ਸੀ ਆਉਂਦਾ। ਸਾਰਾ ਸਾਲ ਪੇਟੀਆਂ ਕੱਸੀ ਬੂਟ ਤੇ ਖਾਕੀ ਕੱਪੜੇ ਪਾ-ਪਾ ਉਹ ਅੱਕ ਜਾਂਦਾ। ਲੱਠੇ ਦੇ ਚਾਦਰੇ ਤੇ ਟੌਹਰੇ ਵਾਲੀ ਮੂੰਗੀਆ ਪੱਗ ਦੇ ਸੁਪਨੇ ਲੈਂਦਾ ਰਹਿੰਦਾ, ਜੋ ਪਿੰਡ ਆ ਕੇ ਹੀ ਪੂਰੇ ਹੁੰਦੇ। ਰਤਨੀ ਇਸੇ ਮੂੰਗੀਆ ਟੌਹਰੇ ਉੱਤੇ ਮਰ ਚੁੱਕੀ ਸੀ। ਰਤਨੀ ਦੇ ਭਰਾ ਭੁੱਲਰ ਨੇ ਠਾਕਿਆ ਸੀ, "ਟਕੂਏ ਨਾਲ ਲੱਤਾਂ ਵੱਢ ਦਿਊਂ ਤੇ ਨੀਰੇ ਆਲੇ ਕੋਠੇ 'ਚ ਸੁੱਟ ਦਿਊਂ ਰਤਨੀਏ।" ਪਰ ਰਤਨੀ ਨੇ ਇੱਕ ਨਾ ਸੁਣੀ।
ਤਰਕਾਲਾਂ ਹੋ ਗਈਆਂ, ਚੁਫੇਰੀ ਹਨੇਰਾ ਵਿਛ ਗਿਆ, ਪਰ ਰਤਨੀ ਘਰ ਨਾ ਮੁੜੀ। ਭੁੱਲਰ ਤੇ ਉਸ ਦਾ ਦੂਜਾ ਭਰਾ ਘਰ ਦੀ ਪਛਾੜੀ ਵਲਗਣ ਵਿੱਚ ਕਈ ਦਿਨਾਂ ਦੇ ਨੱਪੇ ਤੌੜੇ ਨੂੰ ਅੱਗ ਉੱਤੇ ਰੱਖੀ ਪਕਾ ਰਹੇ ਸਨ ਤੇ ਗੁੜ ਤੇ ਸੱਕ ਦੀ ਹਵਾੜ ਸੁੰਘ ਕੇ ਜਾਂਚ ਰਹੇ ਸਨ, ਸ਼ਰਾਬ ਤਿਆਰ ਹੋ ਗਈ ਕਿ ਨਹੀਂ। ਉਹਨਾਂ ਨੇ ਪਿਓ ਉਹਨਾਂ ਦੇ ਪਿਓ ਨੇ ਪਿੰਡ ਆ ਕੇ ਆਖਿਆ, "ਕੰਜਰੋ, ਤੁਸੀਂ ਇੱਥੇ ਦਾਰੂ ਕੱਢਣ ਲੱਗੇ ਓ, ਨਾਈਆਂ ਦਾ ਮੁੰਡਾ ਤੁਹਾਡੀ ਭੈਣ ਨੂੰ ਕੱਢ ਕੇ ਲੈ ਗਿਆ।" ਭੁੱਲਰ ਨੇ ਘੜੇ ਨੂੰ ਉੱਥੇ ਹੀ ਛੱਡ ਕੇ ਕਿਲ੍ਹੇ ਉੱਤੇ ਟੰਗਿਆ ਗੰਡਾਸਾ ਲਾਹ ਲਿਆ। ਦੋਹਾਂ ਭਰਾਵਾਂ ਨੇ ਛਵੀਆਂ ਤੇਜ਼ ਕਰ ਲਈਆਂ। ਚਾਚੇ-ਤਾਏ ਦੇ ਪੁੱਤਾਂ ਨੇ ਵੀ ਡਾਂਗਾਂ ਤੇ ਟਕੂਏ ਸਾਂਭ ਲਏ ਤੇ ਘੋੜੀਆਂ ਉੱਤੇ ਚੜ੍ਹ ਕੇ ਰਤਨੀ ਦੇ ਮਗਰ ਤੁਰ ਪਏ। ਪਿੰਡ ਨੂੰ ਤਿੰਨ ਪਾਸਿਓਂ ਪੱਕੀਆਂ ਸੜਕਾਂ ਲੱਗਦੀਆਂ ਸਨ। ਕਾਲੀ ਰਾਤ ਵਿੱਚ ਉਹਨਾਂ ਦੀਆਂ ਘੋੜੀਆਂ ਦੀਆਂ ਟੱਲੀਆਂ ਛਣਕਦੀਆਂ ਰਹੀਆਂ ਤੇ ਛਵੀਆਂ ਚਮਕਦੀਆਂ ਰਹੀਆਂ, ਪਰ ਉਹ ਦੋਵੇਂ ਕਿਤੇ ਨਾ ਮਿਲੇ। ਰਤਨੀ ਤੇ ਪਤੀਆ ਹਾਲੀ ਪਿੰਡੋਂ ਇੱਕ ਕੋਹ ਹੀ ਗਏ ਹੋਣਗੇ ਕਿ ਉਹਨਾਂ ਨੇ ਘੋੜੀਆਂ ਦੇ ਘੁੰਗਰੂਆਂ ਦੀ ਆਵਾਜ਼ ਸੁਣੀ ਤੇ ਲਿਸ਼ਕਦੀਆਂ ਛਵੀਆਂ ਦਾ ਝੌਲਾ ਪਿਆ। ਪਤੀਆ ਜੰਗ ਵਿੱਚ ਭਾਵੇਂ ਬੰਦੂਕ ਚੁੱਕ ਕੇ ਲੜ ਸਕਦਾ ਸੀ, ਪਰ ਪਿੰਡ ਦੇ ਜਵਾਨਾਂ ਦੀਆਂ ਛਵੀਆਂ ਅੱਗੇ ਉਸ ਦਾ ਸਾਰਾ ਹੌਸਲਾ ਟੁੱਟ ਗਿਆ। ਨਾਲ ਹੀ ਮੱਕੀ ਦਾ ਖੇਤ ਸੀ। ਦੋਵੇਂ ਇਸ ਵਿੱਚ ਵੜ ਗਏ। ਜਦੋਂ ਖਿੱਤੀਆਂ ਘੁੰਮ ਕੇ ਪੱਛਮ ਵੱਲ ਚਲੀਆਂ ਗਈਆਂ ਤੇ ਨੀਲੇ ਸਾਵੇਂ ਰੰਗ ਅਸਮਾਨ ਵਿੱਚ ਖੁਰਨ ਲੱਗੇ ਤਾਂ ਪਤੀਏ ਨੂੰ ਹੋਸ਼ ਆਈ। ਰਾਤ ਦੇ ਹਨੇਰੇ ਵਿੱਚ ਉਬਲਦਾ ਹੋਇਆ ਜੋਸ਼ ਮੱਠਾ ਪੈ ਗਿਆ ਤੇ ਉਸ ਦੀਆਂ ਅੱਖਾਂ ਅੱਗੇ ਛਵੀਏ ਤੇ ਗੰਡਾਸੇ ਫਿਰਨ ਲੱਗੇ। ਮੂੰਹ ਹਨੇਰੇ ਉਸ ਨੇ ਆਪਣੀ ਕਿੱਟ ਸਾਂਭੀ ਤੇ ਰਤਨੀ ਨੂੰ ਉਸੇ ਤਰ੍ਹਾਂ ਸੁੱਤੀ ਛੱਡ ਕੇ ਬਠਿੰਡੇ ਦੇ ਸਟੇਸ਼ਨ ਵੱਲ ਹੋ ਗਿਆ। ਡੰਡੀ ਤੇ ਪਹੇ ਤੋਂ ਹਟ ਕੇ ਵਾਹਣਾਂ ਵਿੱਚੋਂ ਹੁੰਦਾ ਹੋਇਆ ਉਹ ਵੱਡੇ ਸਟੇਸ਼ਨ ਉੱਤੇ ਜਾ ਪੁੱਜਾ, ਜਿੱਥੇ ਸੱਤਾਂ ਸਿਮਤਾਂ ਤੋਂ ਗੱਡੀਆਂ ਪੈਂਦੀਆਂ ਸਨ। ਮੱਕੀ ਦੇ ਖੇਤ ਵਿੱਚ ਜਦੋਂ ਰਤਨੀ ਦੀ ਅੱਖ ਖੁੱਲ੍ਹੀ ਤਾਂ ਪਤੀਆ ਜਾ ਚੁੱਕਾ ਸੀ। ਸਿਰ ਉੱਤੇ ਤਾਰੇ ਚਮਕ ਰਹੇ ਸਨ। ਸਾਰੇ ਖੇਤ ਵਿੱਚ ਚੁੱਪ-ਚਾਂ ਸੀ। ਕਦੇ ਕੋਈ ਬੁੱਲਾ ਆਉਂਦਾ ਤਾਂ ਕੋਈ ਟਾਂਡਾ ਖੜਕ ਪੈਂਦਾ। ਡਰ ਨਾਲ ਰਤਨੀ ਦਹਿਲ ਗਈ ਸੀ। ਉਸ ਨੂੰ ਆਪਣੇ ਬਾਪੂ ਤੇ ਭਰਾਵਾਂ ਦੇ ਰੋਹ ਦਾ ਪਤਾ ਸੀ। ਉਹਨਾਂ ਉਸ ਨੂੰ ਵੱਢਣ ਵਿੱਚ ਢਿੱਲ ਨਹੀਂ ਲਾਉਣੀ। ਹੁਣ ਤਾਂ ਬੱਸ ਡੁੱਬ ਮਰਨ ਬਾਝੋਂ ਹੋਰ ਕੋਈ ਚਾਰਾ ਨਹੀਂ ਸੀ ਰਿਹਾ। ਨੰਗੇ ਪੈਰੀਂ ਤੁਰਦੀ ਉਹ ਗੁਰਦੁਆਰੇ ਦੇ ਖੂਹ ਉੱਤੇ ਆਈ। ਉਸ ਦੀਆਂ ਅੱਖਾਂ ਅੱਗੇ ਹਨੇਰਾ ਸੀ। ਉਸ ਦਾ ਕਾਲਜਾ ਧੜਕ ਰਿਹਾ ਸੀ। ਖੂਹ ਦੀ ਟੁੱਟੀ ਹੋਈ ਮਣ ਉੱਤੇ ਬੈਠ ਕੇ ਉਸ ਹੇਠਾਂ ਤੱਕਿਆ। ਉਸ ਨੂੰ ਕੁਝ ਨਜ਼ਰ ਨਾ ਆਇਆ। ਕਾਲਾ ਗੋਲ ਚੱਕਰ ਖਾਂਦਾ ਹੋਇਆ ਡੂੰਘਾ ਹਨੇਰਾ ਉਸ ਦਾ ਸਿਰ ਵੀ ਚਕਰਾ ਰਿਹਾ ਸੀ। ਗੁਰਦੁਆਰੇ ਵਿੱਚੋਂ ਕੜਾਕਾ ਸਿੰਘ ਦਾ ਪਾਠ ਸੁਣਾਈ ਦੇ ਰਿਹਾ ਸੀ। ਰਤਨੀ ਨੂੰ ਹੌਸਲਾ ਹੋਇਆ। ਉਸ ਨੇ ਅੱਖਾਂ ਪੂੰਝੀਆਂ ਤੇ ਹੌਲੀ-ਹੌਲੀ ਤੁਰਦੀ ਗੁਰਦੁਆਰੇ ਦੇ ਬੂਹੇ ਕੋਲ ਆ ਖੜ੍ਹੀ। "ਕੌਣ ਏਂ ਤੂੰ?" ਕੜਾਕਾ ਸਿੰਘ ਨੇ ਪਾਠ ਵਿੱਚੋਂ ਉੱਭਰ ਕੇ ਆਖਿਆ। "ਬੋਲਦਾ ਕਿਉਂ ਨਹੀਂ?" ਉਹ ਫਿਰ ਕੜਕਿਆ। "ਮੈਂ ਆਂ ਰਤਨੀ ਬਾਬਾ।" ਉਹ ਕੰਬਦੀ ਹੋਈ ਆਵਾਜ਼ ਵਿੱਚ ਕੂਕੀ। "ਪਰ੍ਹਾਂ ਈ ਬੈਠੀ ਰਹਿ।" ਉਸ ਦੀਆਂ ਰੋਡੀਆਂ ਭਵਾਂ ਤਣ ਗਈਆਂ। "ਤੁੜਵਾ ਆਈ ਏਂ ਮੋਰਚਾ?" ਉਹ ਗੁੱਸੇ ਵਿੱਚ ਗਰਜਿਆ। ਰਤਨੀ ਖੜ੍ਹੀ ਡੁਸਕਣ ਲੱਗੀ। ਕੜਾਕਾ ਸਿੰਘ ਨੂੰ ਹੋਰ ਗੁੱਸਾ ਚੜ੍ਹ ਗਿਆ। "ਚਾਲਾਂ ਪਾ ਇੱਥੋਂ, ਬਾਹਮਣੀ ਕੁੱਤੀ!" ਉਹ ਬੋਲਿਆ। "ਤੜਕੇ-ਤੜਕੇ ਕੋਈ ਪ੍ਰੇਮ ਪਟੋਲਾ ਲਿਆਊ, ਕੋਈ ਨਾਗਣੀ ਦਾ ਗੋਲਾ ਲਿਆਊ, ਕੋਈ ਸਲੋਤਰ ਸਿਆਂ ਦੇ ਖੜਕਣ-ਦੜਕਣ ਦਾ ਸਮਿਆਨ ਕਰਾਊ, ਪਰ ਆ ਗਈ ਇਹ, ਇਹ ਮੋਰਚਾ ਤੁੜਵਾ ਕੇ। ਜਾ ਇੱਥੋਂ।" ਕੜਾਕਾ ਸਿੰਘ ਨੇ ਗੁਰੂ ਗ੍ਰੰਥ ਸਾਹਿਬ ਨੂੰ ਪ੍ਰੇਮ ਪਟੋਲੇ ਨਾਲ ਕੱਜ ਦਿੱਤਾ ਤੇ ਗੁੱਸੇ ਵਿੱਚ ਲੜਖੜਾਉਂਦਾ ਬਾਹਰ ਆਇਆ। ਉਸ ਦੀ ਝਾੜ-ਪਛਾੜ ਸੁਣ ਕੇ ਰਤਨੀ ਨੇ ਤਰਲਾ ਕੀਤਾ, "ਸਿੰਘ ਜੀ, ਮੈਨੂੰ ਬਚਾਓ, ਮੈਂ ਮਰ ਜੂੰਗੀ, ਉਹ ਮੈਨੂੰ ਵੱਢ ਸੁੱਟਣਗੇ।" "ਹਟ, ਹਟ ਬਾਹਮਣੀ!"
ਕੜਾਕਾ ਸਿੰਘ ਗੁੱਸੇ ਨਾਲ ਕੰਬ ਕੇ ਬੋਲਿਆ, "ਤੈਨੂੰ ਸੋਧਣ ਨਾ ਤਾਂ ਹੋਰ ਕੀ ਕਰਨ? ਜੀਅ ਤਾਂ ਮੇਰਾ ਈ ਕਰਦਾ ਏ ਕਿ ਤੇਰਾ ਕੀਰਤਨ ਸੋਹਿਲਾ ਪੜ੍ਹ ਦੇਵਾਂ। ਪਰ੍ਹਾਂ ਹਟ।" ਉਸ ਨੇ ਨੇਜਾ ਚੁੱਕ ਲਿਆ, "ਖ਼ਬਰਦਾਰ ਜੋ ਇੱਧਰ ਵੜੀ ਐਂ। ਚੱਲ ਖੁਰੀ ਕਰ ਜਾ।" ਉਹ ਨੇਜੇ ਦੀ ਵਿੱਥ 'ਤੇ ਖੜ੍ਹਾ ਸੀ। "ਨਿਹੰਗ ਸਿੰਘ ਜੀ, ਮੈਨੂੰ ਬਚਾਓ।" ਰਤਨੀ ਨੇ ਉਸ ਦੇ ਪੈਰ ਫੜ ਕੇ ਆਖਿਆ, "ਮੈਂ ਤੁਹਾਡੀ ਸ਼ਰਨ ਆਈ ਆਂ, ਬਚਾਓ, ਮੈਂ ਤਰਲਾ ਕਰਦੀ ਆਂ।" ਸ਼ਰਨ, ਬਚਾਓ ਦੇ ਸ਼ਬਦ ਸੁਣ ਕੜਾਕਾ ਸਿੰਘ ਨੇ ਆਪਣਾ ਨੇਜਾ ਖੂੰਜੇ ਵਿੱਚ ਟਿਕਾ ਦਿੱਤਾ। ਰਤਨੀ ਦੇ ਸ਼ਬਦਾਂ ਨੇ ਉਸ ਦਾ ਗੁੱਸਾ ਢਿੱਲਾ ਕਰ ਦਿੱਤਾ ਸੀ। ਉਸ ਨੇ ਸਾਰੀ ਉਮਰ ਜੰਗਾਂ ਲੜੀਆਂ ਸਨ। ਕਿਸੇ ਥਾਂ ਉੱਤੇ ਉਸ ਨੂੰ ਕੋਈ ਬੁਲਾਵੇ ਭਾਵੇਂ ਨਾ, ਉਸ ਦੇ ਕੰਨੀਂ ਭਿਣਕ ਪੈਣ ਦੀ ਲੋੜ ਹੈ, ਉਹ ਆਪੇ ਹੀ ਪਹੁੰਚ ਜਾਂਦਾ ਸੀ। ਪਰ ਇਸ ਤਰ੍ਹਾਂ ਨੀਵੇਂ ਹੋ ਕੇ, ਝੁਕ ਕੇ, ਆਤੁਰ ਹੋ ਕੇ ਕਦੇ ਉਸ ਨੂੰ ਕਿਸੇ ਨਹੀਂ ਸੀ ਦੁਹਾਈ ਪਾਈ। ਕਦੇ ਕਿਸੇ ਨੇ ਉਸ ਦੇ ਪੈਰ ਨਹੀਂ ਸਨ ਫੜੇ। ਉਸ ਦੇ ਪੈਰਾਂ ਉੱਤੇ ਰਤਨੀ ਦੀਆਂ ਅੱਖਾਂ ਵਿੱਚੋਂ ਦੋ ਗਰਮ-ਗਰਮ ਤੁਪਕੇ ਡਿੱਗੇ। ਰਤਨੀ ਨੇ ਅੱਖਾਂ ਉੱਪਰ ਚੁੱਕੀਆਂ ਤੇ ਆਖਿਆ, "ਮੈਨੂੰ ਬਚਾਓ।" ਸੂਰਬੀਰਤਾ ਦੀ ਰੌ ਕੜਾਕਾ ਸਿੰਘ ਦੀਆਂ ਰਗਾਂ ਵਿੱਚ ਦੌੜਨ ਲੱਗੀ। ਉਸ ਦੀ ਖੋਦੀ ਦਾੜ੍ਹੀ ਹਿੱਲ ਰਹੀ ਸੀ ਤੇ ਉਸ ਦੀਆਂ ਭੂਰੀਆਂ ਹੋਈਆਂ ਮੁੱਛਾਂ ਫੜਕ ਰਹੀਆਂ ਸਨ। "ਚੰਗਾ, ਬਹਿ ਜਾ ਇੱਥੇ, ਪਰੇ, ਆਪੇ ਆ ਕੇ ਲੈ ਜਾਣਗੇ ਤੈਨੂੰ, ਤੇਰਾ ਪਿਓ ਤੇ ਭਰਾ।" "ਉਹ ਤਾਂ ਮੈਨੂੰ ਕੋਹ ਸੁੱਟਣਗੇ, ਮੈਂ ਉਹਨਾਂ ਕੋਲ ਨਹੀਂ ਜਾਣਾ। ਮੈਂ।" "ਮਜਾਲ ਐ ਉਹ ਤੇਰਾ ਬਾਲ ਵੀ ਵਿੰਗਾ ਕਰ ਜਾਣ। ਤੂੰ ਸਾਡੀ ਛਤਰ-ਛਾਂ ਹੇਠ ਐਂ। ਮਜਾਲ ਐ ਉਹਨਾਂ ਮਲੰਗਾਂ ਦੀ। ਤੇ ਕੀ ਆਖਿਆ ਤੂੰ? ਉਹ ਤੈਨੂੰ ਲੈ ਕੇ ਨਹੀਂ ਜਾਣਗੇ? ਦੇਖਦਾਂ ਕੌਣ ਨਹੀਂ ਤੈਨੂੰ ਲਿਜਾਂਦਾ। ਸਾਡੇ ਘੋੜੇ ਕਿੱਥੇ ਨੇ?" ਇਹ ਆਖ ਕੇ ਉਸ ਫਿਰ ਨੇਜਾ ਚੁੱਕ ਲਿਆ ਤੇ ਆਪਣੀ ਜੁੱਤੀ ਟੋਲਣ ਲੱਗਾ। ਜੁੱਤੀ ਪਾ ਕੇ, ਦੁਮਾਲਾ ਬੰਨ੍ਹ ਕੇ ਤੇ ਢਾਲ, ਤਲਵਾਰ ਤੇ ਖੰਡੇ ਨਾਲ ਲੈਸ ਹੋ ਕੇ ਉਸ ਆਖਿਆ, "ਤੂੰ ਗੁਰਦੁਆਰੇ ਅੰਦਰ ਬੈਠ, ਇੱਥੇ ਜਿੱਥੇ ਅਸੀਂ ਬੈਠੇ ਸਾਂ, ਐਸ ਗੱਦੀ ਉੱਤੇ। ਤੈਨੂੰ ਹੱਥ ਲਾਉਣ ਆਲਾ ਕੌਣ ਜੰਮਿਆ? ਖ਼ਬਰਦਾਰ ਜੇ ਹਿੱਲੀ ਐਂ ਇੱਥੋਂ। ਸਿੰਘ ਚੜ੍ਹਾਈ 'ਤੇ ਚੱਲੇ ਨੇ, ਹੁਣੇ ਮੁੜਾਂਗੇ।" ਇਹ ਆਖ ਲੰਜੇ ਬੋਤੇ ਵਾਂਗ ਡਿੱਗੀਆਂ-ਡਿੱਗੀਆਂ ਪਲਾਂਘਾਂ ਭਰਦਾ ਉਹ ਪਿੰਡ ਨੂੰ ਹੋ ਪਿਆ। ਗੁਹੇਰੇ ਲੰਘ ਕੇ ਉਹ ਬਾਵੇ ਦੀ ਧਰਮਸ਼ਾਲਾ ਲੰਘਿਆ, ਫਿਰ ਸਰਦਾਰਾਂ ਦੀ ਪੱਕੀ ਹਵੇਲੀ ਤੇ ਪੰਨੂ ਬਾਹਮਣ ਦੀ ਕੱਚੀ ਕੋਠੜੀ। ਗਲੀ ਮੁੜ ਕੇ ਅੱਗੇ ਇੰਦਰ ਸਿੰਘ ਦਾ ਵੱਡੇ ਤਖ਼ਤਿਆਂ ਵਾਲਾ ਬੂਹਾ ਸੀ, ਜਿਸ ਵਿੱਚੋਂ ਗੱਡਾ ਤੇ ਊਠ ਲੰਘ ਸਕਦੇ ਸਨ। ਇਸ ਵੱਡੇ ਬੂਹੇ ਉੱਤੇ ਪਿੱਪਲ ਦੇ ਕੋਕੇ ਤੇ ਵੱਡੇ-ਵੱਡੇ ਕਿੱਲ ਤੇ ਕੁੰਡੇ ਜੜੇ ਹੋਏ ਸਨ। ਕੜਾਕਾ ਸਿੰਘ ਨੇ ਕੁੰਡੀ ਉੱਤੇ ਨੇਜਾ ਮਾਰਿਆ ਤੇ ਹਾਕ ਲਾਈ, "ਓਏ ਉੱਠੋ, ਅੜਿੰਗ-ਬੜਿੰਗ ਹੋਏ ਪਏ ਓ, ਉੱਠੋ।" ਅੰਦਰ ਵਿਹੜੇ ਵਿੱਚ ਇੱਕ ਊਠ ਅੜਾਣ ਲੱਗਾ, ਗਾਂ ਰੰਭੀ ਤੇ ਰੂੜੀਆਂ ਤੋਂ ਕੁੱਕੜ ਬਾਗਾਂ ਦੇਣ ਲੱਗੇ। ਇੰਦਰ ਸਿੰਘ ਤੇ ਉਸ ਦੇ ਪੁੱਤ ਸਾਰੀ ਰਾਤ ਖੇਹ-ਖਰਾਬ ਤੇ ਵੀਰਾਨ ਹੁੰਦੇ, ਗਾਲ੍ਹਾਂ ਕੱਢਦੇ ਤਿੰਨ ਵਜੇ ਮੁੜੇ ਸਨ। ਹੁਣ ਤੜਕੇ ਦੀ ਸੱਝਰੀ ਤੇ ਠੰਢੀ ਹਵਾ ਵਿੱਚ ਘਰ ਦੇ ਪਿਛਵਾੜੇ ਘੂਕ ਸੁੱਤੇ ਪਏ ਸਨ। ਰਤਨੀ ਦੀ ਬੁੱਢੀ ਮਾਂ ਜਾਗਦੀ ਸੀ। ਉਸ ਨੇ ਬੂਹੇ ਉੱਤੇ ਅਣਜਾਣੀ ਠਾਂ-ਠੱਕ ਸੁਣ ਕੇ ਇੰਦਰ ਸਿੰਘ ਨੂੰ ਜਗਾਇਆ। ਇੰਦਰ ਸਿੰਘ ਅੱਖਾਂ ਮਲਦਾ ਬਾਹਰ ਆਇਆ। ਖੜਕਾ-ਦੜਕਾ ਸੁਣ ਕੇ ਮੁੰਡੇ ਵੀ ਜਾਗ ਪਏ। "ਤੁਸੀਂ ਇੱਥੇ ਲੰਬੀਆਂ ਤਾਣੀ ਪਏ ਓ?" ਕੜਾਕਾ ਸਿੰਘ ਕੜਕ ਕੇ ਬੋਲਿਆ, "ਥੋਡੀ ਕੁੜੀ ਨੂੰ ਬੌਲਾ ਸਾਹਿਬ ਵਿੱਚੋਂ ਡਿੱਗੀ ਨੂੰ ਕੱਢਿਆ ਏ।" ਰਤਨੀ ਬੁੱਢੀ ਬੇਬੇ ਬੋਲੀ, "ਹੁਣ ਕਿੱਥੇ ਐ ਲਹੂ ਪੀਣੀ?" ਕੜਾਕਾ ਸਿੰਘ ਨੇ ਦੱਸਿਆ ਕਿ ਤਰਕਾਲੀਂ ਖੇਤ ਵਿੱਚੋਂ ਆਉਂਦੀ ਹੋਈ ਗੁਰਦੁਆਰੇ ਮੱਥਾ ਟੇਕਣ ਆਈ ਸੀ। ਸ਼ੈਦ ਉਹ ਉੱਥੇ ਨਹੀਂ ਸੀ। ਠੇਡਾ ਖਾ ਕੇ ਖੂਹ ਵਿੱਚ ਡਿੱਗ ਪਈ। ਪੌਣੀ ਦੀ ਲੱਜ ਹੇਠਾਂ ਲਮਕਦੀ ਸੀ। ਪਾਣੀ ਥੋੜ੍ਹਾ ਸੀ ਤੇ ਖੂਹ ਬਹੁਤਾ ਡੂੰਘਾ ਨਾ ਹੋਣ ਕਰਕੇ ਉਹ ਲੱਜ ਨਾਲ ਚੰਬੜ ਗਈ। ਰਾਤ ਨੂੰ ਉਸ ਦਾ ਰੌਲਾ ਸੁਣ ਕੇ ਉਸ ਨੂੰ ਅਸਾਂ ਬਾਹਰ ਕੱਢਿਆ। ਖੂਹ 'ਚ ਕਿਵੇਂ ਜਾ ਪਈ? ਭੁੱਲਰ ਨੇ ਪੁੱਛਿਆ। ਜਿਵੇਂ ਕੁੜੀਆਂ ਜਾ ਪੈਂਦੀਆਂ ਨੇ। ਥੋਡੇ 'ਚੋਂ ਕਿਸੇ ਨੇ ਉਸ ਨੂੰ ਕੁਛ ਆਖ ਦਿੱਤਾ ਹੋਊ। ਬੁੱਢੀ ਬੇਬੇ ਦਾ ਕਾਲਜਾ ਉੱਲਰ ਆਇਆ। ਹੁਣ ਕਿੱਥੇ ਐ ਮੇਰੀ ਧੀ? ਗੁਰਦੁਆਰੇ 'ਚ। ਰਾਜ਼ੀ ਤਾਂ ਹੈ? ਹਾਹੋ, ਪਹਿਲਾਂ ਤਾਂ ਅਸੀਂ ਸਮਝੇ ਪਈ ਚਲਾਣਾ ਕਰ ਗਈ, ਪਰ ਜਾਨ ਦੀ ਤਕੜੀ ਐ, ਵਾਹਿਗੁਰੂ ਨੇ ਰੱਖ ਲਈ। ਇੰਦਰ ਸਿੰਘ ਨੂੰ ਫਿਕਰ ਪਿਆ। ਉਹ ਐਵੇਂ ਖੇਤਾਂ ਵਾਹਣਾਂ ਵਿੱਚ ਫਿਰਦੇ ਰਹੇ, ਕੱਸੀਆਂ ਨਾਲ ਹੰਘਾਲਦੇ ਰਹੇ। ਖੌਰੇ ਘਰੋਂ ਹੀ ਰੁੱਸ ਕੇ ਗਈ ਹੋਵੇ, ਕੀ ਪਤਾ? ਉਸ ਨੇ ਛੋਟੇ ਮੁੰਡੇ ਨੂੰ ਪੁੱਛਿਆ, "ਓਏ ਕੰਜਰਾ, ਤੂੰ ਤਾਂ ਉਸ ਨੂੰ ਕੁਛ ਨਹੀਂ ਸੀ ਆਖਿਆ?" "ਨਹੀਂ ਬਾਪੂ, ਮੈਂ ਉਸ ਨੂੰ ਕੀ ਸੋਟਾ ਮਾਰਨਾ ਸੀ। ਰੂੜੀ 'ਚੋਂ ਘੜਾ ਕੱਢ ਕੇ ਉਬਾਲ ਰਿਹਾ ਸੀ। ਮੈਨੂੰ ਆਖਣ ਲੱਗੀ, ਹਵਾੜ ਆਉਂਦੀ ਐ, ਮੈਨੂੰ ਘੇਰ ਚੜ੍ਹਦੀ ਐ। ਮੈਂ ਆਖਿਆ, ਫਿਰ ਇੱਥੇ ਕਿਉਂ ਆਈ ਐਂ? ਕਿਤੇ ਹੋਰ ਜਾ ਕੇ ਮਰ। ਤੈਨੂੰ ਪਤਾ ਨਹੀਂ ਅਸੀਂ ਦਾਰੂ ਕੱਢਦੇ ਆਂ। ਉਸ ਵੇਲੇ ਮੈਂ ਘੁੱਟ ਪੀਤੀ ਹੋਈ ਸੀ। ਸ਼ੈਦ ਇੱਕ ਅੱਧਾ ਬੋਲ ਉੱਚਾ ਬੋਲਿਆ ਗਿਆ ਹੋਵੇ।" ਇੰਦਰ ਸਿੰਘ ਦੀ ਨੀਂਦ ਉੱਡ ਗਈ। ਬੁੱਢੀ ਦੀਆਂ ਅੱਖਾਂ ਸਿੰਮਣ ਲੱਗੀਆਂ। ਦੋਹਾਂ ਭਰਾਵਾਂ ਦਾ ਗੁੱਸਾ ਉਤਰਿਆ ਹੋਇਆ ਸੀ। ਕੜਾਕਾ ਸਿੰਘ ਨੇ ਨੇਜਾ ਵਿਹੜੇ ਵਿੱਚ ਗੱਡ ਕੇ ਆਖਿਆ, "ਚੰਗਾ ਹੁਣ ਫਿਰ ਤੁਸੀਂ ਕੁੜੀ ਪੁਲਿਸ ਕੋਲੋਂ ਈ ਲੈ ਆਓ।" "ਪੁਲਿਸ ਕੋਲੋਂ? ਕਿਉਂ ਬਾਬਾ ਜੀ?" "ਖ਼ਬਰਦਾਰ ਜੇ ਉਸ ਨੂੰ ਹੱਥ ਲਾਇਆ। ਥਾਣੇਦਾਰ ਨੂੰ ਆਪਾਂ ਜਾ ਕੇ ਫੜਾ ਕੇ ਆਵਾਂਗੇ। ਨਾਲੇ ਮਲੰਗਾਂ ਨੂੰ ਦੱਸੂੰ ਪਤਾ ਘਰ 'ਚ ਘੜੇ ਦੱਬਣ ਦਾ। ਮੈਨੂੰ ਵੀ ਮੁਸ਼ਕ ਆਉਂਦੀ ਐ, ਸਿਰ ਨੂੰ ਚੜ੍ਹ ਗਈ।" ਬੇਬੇ ਬੋਲੀ, "ਨਿਹੰਗ ਸਿੰਘ ਜੀ, ਜਾਣ ਦਿਓ ਇਹਨਾਂ ਮੁੰਡਿਆਂ-ਖੁੰਡਿਆਂ ਦੀਆਂ ਗੱਲਾਂ। ਮੈਂ ਪੱਲਾ ਫੜ ਕੇ ਤੁਹਾਡੇ ਅੱਗੇ ਅਰਦਾਸ ਕਰਦੀ ਆਂ, ਮੈਂ ਚੱਲਦੀ ਆਂ ਕੁੜੀ ਲੈਣ।" ਕੜਾਕਾ ਸਿੰਘ ਨੇ ਤਿੰਨਾਂ ਪਿਓ-ਪੁੱਤਰਾਂ ਦੀ ਉਹ ਲਾਹ-ਪਾਹ ਕੀਤੀ ਕਿ ਤਾਏ-ਚਾਚੇ ਵੀ ਜਾਗ ਪਏ। ਵਿਹੜੇ ਵਿੱਚ ਇਕੱਠ ਹੋ ਗਿਆ। ਗੁਆਂਢੀਆਂ ਨੇ ਵੀ ਮੁੰਡਿਆਂ ਨੂੰ ਉਹਨਾਂ ਦੇ ਸ਼ਰਾਬ ਕੱਢਣ ਤੇ ਪੀਣ ਉੱਤੇ ਫਿਟਕਾਰ ਪਾਈ ਤੇ ਰਾਏ ਦਿੱਤੀ, ਗਲ ਵਿੱਚ ਪੱਲਾ ਪਾ ਕੇ ਬਾਬੇ ਨਾਲ ਗੁਰਦੁਆਰੇ ਜਾਓ ਤੇ ਕੁੜੀ ਨੂੰ ਲੈ ਕੇ ਆਓ ਸੁੱਖ ਨਾਲ। ਆਖ਼ਰ ਫ਼ੈਸਲਾ ਇਹੋ ਹੋਇਆ। ਇੰਦਰ ਸਿੰਘ ਤੇ ਉਸ ਦੇ ਦੋਵੇਂ ਪੁੱਤ ਨੰਗੇ ਪੈਰੀਂ ਗੁਰਦੁਆਰੇ ਗਏ। ਅੰਦਰ ਸਿਰ ਨੀਵਾਂ ਕਰੀ ਗੁਰੂ ਗ੍ਰੰਥ ਸਾਹਿਬ ਅੱਗੇ ਰਤਨੀ ਬੈਠੀ ਸੀ। ਇੰਦਰ ਸਿੰਘ ਨੇ ਦੋ ਰੁਮਾਲੇ ਤੇ ਇੱਕ ਫੁਲਕਾਰੀ ਭੇਟ ਕੀਤੀ ਤੇ ਗਲ ਵਿੱਚ ਸਾਫਾ ਪਾ ਕੇ ਅਰਦਾਸ ਕੀਤੀ। ਭੁੱਲਰ ਨੇ ਖੇਸ ਦੀ ਬੁੱਕਲ ਵਿੱਚ ਅਫ਼ੀਮ ਦਾ ਪਿੰਨਾ ਲੁਕੋ ਰੱਖਿਆ ਸੀ। ਅਫ਼ੀਮ ਦਾ ਗੋਲਾ ਲੈ ਕੇ ਕੜਾਕਾ ਸਿੰਘ ਨੇ ਫੂਸ ਦੀ ਕੁੱਲੀ ਵਿੱਚ ਇੱਕ ਪਾਸੇ ਰੱਖ ਦਿੱਤਾ ਤੇ ਆਸ਼ੀਰਵਾਦ ਦੇ ਕੇ ਕੁੜੀ ਉਹਨਾਂ ਦੇ ਹਵਾਲੇ ਕੀਤੀ। ਸੂਰਜ ਦੀਆਂ ਪਹਿਲੀਆਂ ਗੁਲਾਬੀ ਕਿਰਨਾਂ ਦਰੱਖਤਾਂ ਦੀਆਂ ਟੀਸੀਆਂ ਨੂੰ ਚੁੰਮ ਰਹੀਆਂ ਸਨ। ਤੀਵੀਆਂ ਖੂਹ ਤੋਂ ਪਾਣੀ ਭਰ ਕੇ ਮੁੜ ਰਹੀਆਂ ਸਨ। ਮਾਸ਼ਕੀ ਊਠਾਂ ਉੱਤੇ ਪਾਣੀ ਦੀਆਂ ਬੁਖਾਲਾਂ ਲੱਦੀ ਜਾ ਰਹੇ ਸਨ, ਜਦੋਂ ਇੰਦਰ ਸਿੰਘ ਤੇ ਉਸ ਦੇ ਪੁੱਤ ਰਤਨੀ ਨੂੰ ਲੈ ਕੇ ਮੁੜੇ। ਦੂਰ ਟੁੱਟੇ ਹੋਏ ਗੁਰਦੁਆਰੇ ਵਿੱਚੋਂ ਕੜਾਕਾ ਸਿੰਘ ਦੀ ਪਾਟੀ ਹੋਈ ਆਵਾਜ਼ ਦਾ ਪਾਠ ਸੁਣਾਈ ਦੇ ਰਿਹਾ ਸੀ ਤੇ ਇਸ ਵਿੱਚ ਹੁਣ ਅਫ਼ੀਮ ਦਾ ਨਸ਼ਾ ਸੀ। ਧੰਨਵਾਦ। ਜੇਕਰ ਕਹਾਣੀ ਸੁਣਨ ਲਈ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।